ਛੜੀ ਲਵਾ ਦਈਏ।
ਓਏ ਸੁਣ ਲੈ ਪਹਿਲਾਂ, ਉਹ ਪਹਿਲਾਂ ਮੈਨੂੰ ਭੋਗ ਲੈਣ ਦਿਓ, ਬਸ ਕਰ ਜਾ।
ਖਲਾ ਖਲਾ ਖਲਾ।
ਬੋਲੀਏ।
ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ। ਚੱਲ ਬੋਲ।
ਸੋਹਣੀ ਮੰਨਣ, ਬੋਲੋ ਇੱਕ।
ਇੱਕ।
ਸੋਹਣੀ ਮੰਨਣ।
ਮਲਕੀਤ ਜੰਡੋਗੇ।
ਦੋ। ਜੰਡੋਗੇ।
ਅਮਰਤ ਸੁਹਾਵਾ।
ਅਮਰਤ ਸੁਹਾਵਾ।
ਬਾਬਾ ਗੋਪੀ।
ਬੱਲਚੱਕ।
ਬਲਚੱਕ।
ਬਲ।
ਚਾਰ।
ਮਨਜਿੰਦਰ ਜੌਲ।
ਪੰਜ।
ਪੰਜ। ਚਮਕੌਰ ਦੁੱਗਰੀ।
ਲਾ ਦੇ ਓਏ।
ਕੱਟਿਆ ਨਹੀਂ, ਸਹੀ ਕੀਤਾ ਵਾ। ਇਹ ਭੁਲੇਖੇ ਨਾਲ ਗਲਤ
ਦੂਜਾ ਕਬੂਤਰ ਕੱਟਣਾ।
ਆ ਜਾਓ ਓਏ, ਆ ਜਾਓ।
ਮਨਜਿੰਦਰ ਜੌਲ। ਜਸ ਗੜ। ਜਸਕੀਰਤ।
ਰੱਖੀ ਮਾੜੀ
ਗੜ੍ਹ। ਰਾਣਾ ਮੰਨਣ।
ਰਾਣਾ।
ਖੜਾ ਯਾਰ, ਕੀ ਕਰਦੇ ਸੀ? ਰਾਣਾ ਮੰਨਣ। ਗੋਨੀ ਬਾਠ।
ਕਬੂਤਰ ਮੱਲਣ ਡਿਆ ਏ।
ਗੋਨੀ ਬਾਠ।
ਆਵੇ, ਨਹੀਂ, ਨਹੀਂ।
ਫੌਜੀ ਸ਼ਿੰਗਾਰਪੁਰ।
ਮੱਲਣ ਡਿਆ, ਜਿਹਦਾ ਨਿਕਲਿਆ ਉਹਨੂੰ ਪੈਸੇ ਦੇਣੇ ਆ।
ਕੋਈ ਗੱਲ ਨਹੀਂ।
ਜੀ ਬੁੱਗਾ, ਸ਼ੇਰਾ।
ਠੀਕ ਹੈ ਫਿਰ। ਲਾਲ ਮੋਟੇ ਬੱਚੇ ਟਿੱਕੇ ਕਾਲੇ। ਆਵੇ ਹੈਗਾ ਉਸਤਾਦ।
ਰੈਸ਼ੀ ਵਾਲਾ ਹੀ ਸ਼ੇਰਾ।